ਨਾਮਧਾਰੀ ਸੀਡ ਕਾਰਪੋਰੇਟ ਵੱਲੋਂ ਲਗਾਇਆ ਖੂਨਦਾਨ ਕੈਂਪ। ਅੱਜ ਨਵਾਂਸ਼ਹਿਰ ਦੇ ਨਾਮਵਰ ਕਾਰੋਬਾਰੀ ਨਾਮਧਾਰੀ ਸੀਡ ਕਾਰਪੋਰੇਟ ਵੱਲੋਂ ਮਨੁੱਖਤਾ ਦੀ ਭਲਾਈ ਲਈ ਖੂਨਦਾਨ ਕੈਂਪ ਲਗਾਇਆ ਗਿਆ। ਪਹਿਲਾਂ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕੀਤੇ ਗਏ ਤੇ ਬਾਅਦ ਚ ਖੂਨਦਾਨ ਕੈਂਪ ਦੀ ਆਰੰਭਤਾ ਹੋਈ। ਕੈਂਪ ਬਲੱਡ ਬੈਂਕ ਨਵਾਂਸ਼ਹਿਰ ਦੀ ਤਕਨੀਕੀ ਟੀਮ ਦੇ ਸਹਿਯੋਗ ਨਾਲ ਲਗਾਇਆ ਗਿਆ। ਕੈਂਪ ਦਾ ਉਦਘਾਟਨ ਡੀਐਸਪੀ ਨਵਾਂਸ਼ਹਿਰ ਰਾਜਕੁਮਾਰ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਤੋਂ ਹਰਵਿੰਦਰ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਮਧਾਰੀ ਸੀਡ ਕਾਰਪੋਰੇਸ਼ਨ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿੱਥੇ ਅੱਜ ਉਹਨਾਂ ਨੇ ਆਪਣੀ ਨਵੀਂ ਦੁਕਾਨ ਦੀ ਓਪਨਿੰਗ ਕੀਤੀ ਹੈਗੀ ਆ। ਸਰਦਾਰ ਜੋਗਿੰਦਰ ਸਿੰਘ ਜੀ ਸੇਠੀ, ਉਹਨਾਂ ਦੇ ਪਿਤਾ ਸਰਦਾਰ ਅਮਰੀਕ ਸਿੰਘ ਜੀ, ਔਰ ਉਹਨਾਂ ਨੇ ਇਸ ਮੌਕੇ ਦੇ ਉੱਤੇ ਜਿੱਥੇ ਗੁਰੂ ਮਹਾਰਾਜ ਦੇ ਚਰਨਾਂ ਦਾ ਆਸਰਾ ਲਿਆ, ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਉਪਰੰਤ ਕੀਰਤਨ ਦੀ ਆਰੰਭਤਾ ਹੋਈ ਹੈ, ਉਹਦੇ ਨਾਲ ਨਾਲ ਉਹਨਾਂ ਨੇ ਅੱਜ ਜਿਹੜਾ ਜਿਹਨੂੰ ਖੂਨਦਾਨ ਮਹਾਂਦਾਨ ਕਿਹਾ ਜਾਂਦਾ ਹੈ, ਉਹ ਵੀ ਬੜਾ ਸ਼ੁਭ ਕਾਰਜ ਜਿਹੜਾ ਹੈ ਜੋ ਇਸ ਆਰੰਭਤਾ ਤੇ ਕੀਤਾ। ਔਰ ਮੈਂ ਦੇਖ ਰਿਹਾ ਕਿ ਵੱਡੀ ਗਿਣਤੀ ਜਿੱਥੇ ਸ਼ਹਿਰ ਦੀ ਸੰਗਤ ਉਹਨਾਂ ਦੀ ਇਸ ਓਪਨਿੰਗ ਦੇ ਉੱਤੇ ਆ ਕੇ ਵਧਾਈ ਦੇ ਰਹੀ ਹੈ, ਉੱਥੇ ਜਿਹੜਾ ਬਲੱਡ ਕੈਂਪ ਲੱਗਾ ਹੈ ਨਵਾਂ ਸ਼ਹਿਰ ਬਲੱਡ ਬੈਂਕ ਦੇ ਸਹਿਯੋਗ ਦੇ ਨਾਲ, ਉਹਦੇ ਵਿੱਚ ਵੀ ਵੱਡੀ ਪੱਧਰ ਦੇ ਉੱਤੇ ਜਿਹੜਾ ਹੈਗਾ ਸੰਗਤ ਜਿਹੜੀ ਸ਼ਮੂਲੀਅਤ ਕਰ ਰਹੀ ਹੈ, ਖੂਨਦਾਨ ਕਰ ਰਹੀ ਹੈ। ਤਾਂ ਮੈਂ ਸਮਝਦਾ ਕਿ ਜਿਹੜਾ ਖੂਨਦਾਨ ਹੈ, ਇਹ ਸਾਨੂੰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਕੀਮਤੀ ਜਾਨਾਂ ਜਿਹੜੀਆਂ ਨੇ, ਜਦੋਂ ਕਈ ਵਾਰ ਕੋਈ ਐਕਸੀਡੈਂਟ ਹੋ ਜਾਵੇ, ਕੋਈ ਹੋਰ ਘਟਨਾ ਵਾਪਰ ਜਾਂਦੀ ਹੈ, ਕਿਸੇ ਦਾ ਕੋਈ ਆਪਰੇਟ ਹੁੰਦਾ, ਤੇ ਉਸ ਟਾਈਮ ਐਮਰਜੈਂਸੀ ਖੂਨ ਦੀ ਜ਼ਰੂਰਤ ਪੈ ਜਾਂਦੀ ਹੈ। ਤੇ ਜਿਹੜੇ ਜਿਹੜੇ ਸੱਜਣ ਜਿਹੜੇ ਨੇ ਉਹ ਖੂਨਦਾਨ ਕਰਦੇ ਨੇ, ਮੈਂ ਸਮਝਦਾ ਉਹ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕਰਦੇ ਨੇ ਔਰ ਪ੍ਰਮਾਤਮਾ ਦੀਆਂ ਖੁਸ਼ੀਆਂ ਵੀ ਜਿਹੜੀਆਂ ਪ੍ਰਾਪਤ ਕਰਦੇ ਨੇ। ਗੁਰੂ ਸਾਹਿਬ ਨੇ ਧਰਮ ਦੀ ਪਰਿਭਾਸ਼ਾ ਵਿੱਚ ਇਹ ਕਿ ਸਰਬ ਧਰਮ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਜਿਹੜੇ ਨਿਰਮਲ ਕਰਮ ਨੇ ਉਹ ਇਹੀ ਨੇ। ਅਸੀਂ ਜਿੱਥੇ ਮਨੁੱਖਤਾ ਦੀ ਸੇਵਾ ਕਰਦੇ ਹਾਂ, ਅਸੀਂ ਕਿਸੇ ਭੁੱਖੇ ਨੂੰ ਰੋਟੀ ਖਿਲਾਉਂਦੇ ਹਾਂ, ਅਸੀਂ ਕਿਸੇ ਨੂੰ ਕੱਪੜਾ ਦਾਨ ਕਰ ਦਿੰਦੇ ਹਾਂ, ਤੇ ਮੈਂ ਸਮਝਦਾ ਜਿਹੜਾ ਖੂਨਦਾਨ ਕਰਨਾ ਬਹੁਤ ਹੀ ਵਧੀਆ ਕਾਰਜ ਹੈ ਔਰ ਹਰੇਕ ਬੰਦੇ ਨੂੰ ਕਿਸੇ ਡਰ ਤੋਂ ਜਿਹੜਾ ਹੈਗਾ ਇਹ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਕਿ ਉਹ ਸਮਾਂ ਪੈਣ ਦੇ ਉੱਤੇ ਕਿਸੇ ਵੀ ਜਿਹੜੀ ਕੀਮਤੀ ਜਾਨ ਉਹਨੂੰ ਬਚਾਇਆ ਜਾ ਸਕੇ। ਸੋ ਮੈਂ ਇਸ ਸਮੇਂ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ, ਬਹੁਤ ਬਹੁਤ ਉਹਨਾਂ ਨੂੰ ਮੁਬਾਰਕਾਂ ਸਰਦਾਰ ਜੋਗਿੰਦਰ ਸਿੰਘ ਸੇਠੀ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀਆਂ ਸੰਗਤਾਂ ਦਾ ਵੀ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ, ਜਿਹੜੇ ਜਿੱਥੇ ਪਰਿਵਾਰ ਨੂੰ ਵਧਾਈ ਦੇਣ ਆਏ, ਉੱਥੇ ਨਾਲ ਨਾਲ ਜਿਹੜਾ ਖੂਨਦਾਨ ਕਰ ਰਹੇ ਨੇ ਤੇ ਉਹ ਵੀ ਬਹੁਤ ਵੱਡਾ ਪਰਉਪਕਾਰ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜਿੰਨੇ ਵੀ ਮੇਰੇ ਭਰਾ ਸੱਜਣ, ਡੀਐਸਪੀ ਸਾਹਿਬ, ਬਹਾਦਰ ਸਿੰਘ ਤੁਹਾਡਾ ਜੀ, ਸਤਨਾਮ ਭਾਜੀ, ਰਾਜ ਭਾਜੀ, ਤੇ ਸਾਰਿਆਂ ਨੇ ਮੇਰਾ ਸਾਥ ਦਿੱਤਾ, ਉਹਨਾਂ ਨੂੰ ਬਹੁਤ ਬਹੁਤ thank you ਕਰਦਾ ਹਾਂ। ਤੇ
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਨੌਜਵਾਨਾਂ ਨੂੰ ਕਹਿਣਾ ਕਿ ਅੱਗੇ ਤੋਂ ਬਲੱਡ ਦਿਆ ਕਰੋ, ਇਹਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਆ। ਤੁਹਾਨੂੰ ਜ਼ਰੂਰ ਦੇਣਾ ਚਾਹੀਦਾ, ਖੂਨਦਾਨ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ 'ਤੇ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜਿਹੜੇ ਜਿਹੜੇ ਭਰਾ ਮੇਰੇ ਆਏ ਇੱਥੇ ਮੇਰੇ ਲਈ।
ਅੱਜ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਆਪਾਂ ਸਾਰੇ ਹੀ ਇਕੱਠੇ ਹੋਏ ਹਾਂ। ਮੇਰੇ ਨਾਲ ਡੀਐਸਪੀ ਸਾਹਿਬ ਸ਼੍ਰੀ ਰਾਜ ਕੁਮਾਰ ਜੀ, ਜਿਹੜੇ ਮੇਰੇ ਤੋਂ ਪਹਿਲਾਂ ਜਿਹਨਾਂ ਨੇ ਲਾਈਵ ਕੀਤੀ ਹੈ। ਅੱਜ ਮੈਂ ਸੇਠੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ, ਜਿਨ੍ਹਾਂ ਨੇ ਆਪਣਾ ਨਾਮਧਾਰੀ ਸੀਡ ਕਾਰਪੋਰੇਸ਼ਨ ਜਿਹੜਾ ਬਿਜ਼ਨਸ ਜੋ ਪਹਿਲਾਂ ਤੋਂ ਸਟਾਰਟ ਸੀ, ਉਹਨੂੰ ਨਵੀਂ ਲੁੱਕ ਦੇਣ ਵਾਸਤੇ ਅੱਜ ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਪਵਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਸੰਪੂਰਨਤਾ ਹੋਈ ਆ। ਉਹ ਤੋਂ ਬਾਅਦ ਜਿਹੜਾ ਗੁਰੂ ਕਾ ਲੰਗਰ ਵੀ ਚੱਲ ਰਿਹਾ ਤੇ ਕੀਰਤਨ ਵੀ ਹੋ ਰਿਹਾ। ਇੱਧਰ ਖੂਨਦਾਨ ਕੈਂਪ ਵੀ ਜਿਹੜਾ ਉਹ ਲੱਗਾ ਹੋਇਆ ਤੇ ਜਿਹੜਾ ਕਿ ਅੱਜ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਤੇ ਸਵੇਰ ਤੋਂ ਹੀ ਹਾਜ਼ਰੀਆਂ ਲਵਾ ਰਹੀਆਂ। ਇਲਾਕੇ ਭਰ ਦੀਆਂ ਸੰਗਤਾਂ, ਸ਼ਹਿਰ ਦੀਆਂ ਸੰਗਤਾਂ ਨੇ ਆ ਕੇ ਹਾਜ਼ਰੀ ਭਰੀ ਆ। ਮੈਂ ਅੱਜ ਆਪਣੇ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਤੇ ਸੇਠੀ ਪਰਿਵਾਰ ਨੂੰ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਆਪਣੇ ਵੱਲੋਂ ਮੈਂ ਕਹਿਣਾ ਚਾਹੁੰਦਾ, ਜਿੱਥੇ ਇਹਨਾਂ ਦਾ ਬਿਜ਼ਨਸ ਪਹਿਲੇ ਹੀ ਬਹੁਤ ਸਟੇਬਲ ਜਿਹੜਾ ਹੈਗਾ, ਇਹਨਾਂ ਨੇ ਜਿੰਨਾ ਸੀਡ ਸਟੋਰ ਆ, ਇੱਥੋਂ ਲੋਕ ਲਿਜਾ ਕੇ ਜਿਹੜੀ ਆਪਣੀਆਂ ਸਬਜ਼ੀਆਂ ਜਾਂ ਫਸਲਾਂ ਬੀਜਦੇ ਇੱਥੋਂ, ਉਹ ਬਹੁਤ ਹੀ ਕਾਰਗਰ ਸਿੱਧ ਹੋਈ ਹੈ। ਤੇ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਇਹਨਾਂ ਕੋਲ ਬੀਜ, ਨਵੇਂ ਕਿਸਮ ਦੇ ਬੀਜ ਲਿਆ ਕੇ ਆਪਣੀਆਂ ਫਸਲਾਂ, ਸਬਜ਼ੀਆਂ ਉਹਨਾਂ ਨੂੰ ਉਗਾਓ, ਤਾਂ ਕਿ ਨਵੀਂ ਕਿਸਮ ਦੀ ਜਿਹੜੀ ਹੈਗੀ ਆ, ਜਿਹੜੇ ਬੀਜ ਇਹਨਾਂ ਕੋਲ ਹਨ, ਉਹਨਾਂ ਦਾ ਆਪਾਂ ਵੱਧ ਤੋਂ ਵੱਧ ਲਾਭ ਉਠਾ ਸਕੀਏ। ਮੈਂ ਇੱਕ ਵਾਰੀ ਫਿਰ ਇਲਾਕੇ ਭਰ ਦੀਆਂ ਸੰਗਤਾਂ ਨੂੰ ਤੇ ਸੇਠੀ ਪਰਿਵਾਰ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਤੇ ਜਿੰਨੇ ਵੀ ਇੱਥੇ ਚੱਲ ਕੇ ਆਏ ਆ, ਸਾਰਿਆਂ ਦਾ ਸੇਠੀ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਨਾਮਧਾਰੀ ਸੀਡ ਕਾਰਪੋਰੇਸ਼ਨ ਹੈ, ਉਹਨਾਂ ਦੇ ਗੁਰਿੰਦਰ ਸੇਠੀ ਐਂਡ ਉਹਨਾਂ ਦੇ ਬ੍ਰਦਰਸ ਨੇ ਅੱਜ ਜਿਹੜਾ ਇੱਕ ਕੰਪਲੈਕਸ ਦੇ ਵਿੱਚ ਬਹੁਤ ਅੱਛਾ ਕੰਪਲੈਕਸ ਬਣਾਇਆ, ਉਹ ਪ੍ਰਵੇਸ਼ ਕੀਤਾ ਹੈ। ਸੋ ਇਸ ਖੁਸ਼ੀ ਦੇ ਮੌਕੇ ਤੇ ਜਿੱਥੇ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਇਆ ਹੈ, ਉਹਦੇ ਨਾਲ ਦੀ ਨਾਲ ਇਹਨਾਂ ਨੇ ਮਨੁੱਖਤਾ ਦੀ ਭਲਾਈ ਲਈ ਇਹ ਕੈਂਪ ਜਿਹੜਾ ਹੈਗਾ ਬਲੱਡ ਡੋਨੇਸ਼ਨ ਦਾ ਲਾਇਆ। ਬਹੁਤ ਚੰਗੀ ਗੱਲ ਹੈ, ਕਿਉਂਕਿ ਇਹਦੇ ਨਾਲ ਆਮ ਬੰਦੇ ਦਾ ਫਾਇਦਾ ਹੁੰਦਾ ਹੈ ਔਰ ਬਲੱਡ ਡੋਨੇਸ਼ਨ ਨੂੰ ਉਤਸ਼ਾਹ ਮਿਲਦਾ ਹੈ। ਸੋ ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਨਾਲ ਹੀ ਨਾਲ ਧੰਨਵਾਦ ਕਰਦਾ ਕਿ ਇਹਨਾਂ ਨੇ ਇਹ ਪੁੰਨ ਦਾ ਕੰਮ ਜਿਹੜਾ ਹੈਗਾ ਅੱਜ ਇਸ ਮੌਕੇ ਤੇ ਕੀਤਾ।